ਇਸ ਤੋਂ ਵੱਡਾ ਪਤਿਤਪੁਣਾ ਹੋਰ ਕੀ ਹੈ? ਸਾਡਾ ਧਿਆਨ ਇਹ ਹੁੰਦਾ ਵੀ ਪੱਗ ਹੋਵੇ, ਕੇਸ ਦਾੜ੍ਹੀ ਹੋਣ, ਗਾਤਰੇ ਕਿਰਪਾਨ ਹੋਵੇ, ਗੁਰਮੁਖੀ ਤਾਂ ਹੈ ਹੀ ਨਹੀਂ ਸਾਡੇ ਕੋਲ, ਗੁਰਸਿੱਖੀ ਦੀਆਂ ਬਾਤਾਂ ਤਾਂ ਹੈ ਹੀ ਨਹੀਂ ਸਾਡੇ ਕੋਲ। ਇਹ ਪੱਗ ਤਾਂ ਹੀ ਸੋਹਣੀ ਲੱਗਦੀ ਹੈ ਜੇ ਜ਼ੁਬਾਨ ਤੇ ਪੰਜਾਬੀ ਗੁਰਮੁਖੀ ਹੋਵੇ। ਇਹ ਪੱਗ ਤਾਂ ਹੀ ਸੋਹਣੀ ਲੱਗਦੀ ਹੈ ਪੱਗ ਬੰਨ੍ਹਣ ਵਾਲੇ ਨੂੰ ਇਸ ਪੱਗ ਦਾ ਇਤਿਹਾਸ ਮਾਲੂਮ ਹੋਵੇ ਵੀ ਇਹ ਪੱਗ ਕੇਵਲ ਕੱਪੜਾ ਨਹੀਂ ਹੈ, ਇਹ ਸ਼ਹਾਦਤਾਂ ਦੇ ਉਸ ਲੜੀ ਦਾ ਹਿੱਸਾ ਹੈ। ਇਹ ਕੱਪੜਾ ਨਹੀਂ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਤਿਨਾਂ ਦੀਆਂ ਲਾਸਾਨੀ ਸ਼ਹਾਦਤਾਂ, ਤਿਨਾਂ ਦੇ ਪੁੱਤਾਂ ਪਰਿਵਾਰਾਂ ਦੀਆਂ ਸ਼ਹਾਦਤਾਂ, ਸਿੰਘਾਂ ਸਿੰਘਣੀਆਂ ਦੀਆਂ ਸ਼ਹਾਦਤਾਂ ਦੀ ਯਾਦ ਹੈ ਜਿਹੜੀ ਅਸੀਂ ਸਦਾ ਸਿਰ ਤੇ ਬੰਨ੍ਹੀ ਹੈ ਵੀ ਤੁਹਾਡੇ ਦਿੱਤੇ ਸਰਮਾਏ ਨੂੰ ਸੰਭਾਲਿਆ ਹੈ। ਹਕੂਮਤਾਂ ਕਹਿੰਦੀਆਂ ਸੀ ਪੱਗ ਸਿਰ ਤੇ ਰਹਿਣ ਨਹੀਂ ਦੇਣੀ, ਸਿੱਖ ਕਹਿੰਦੇ ਸਨ ਵੀ ਕੋਈ ਹੈ ਮਾਈ ਦਾ ਲਾਲ ਜਿਹੜਾ ਲਾਹ ਕੇ ਦਿਖਾਵੇ। ਇਹ ਉਹ ਇਤਿਹਾਸ ਹੈ। ਤੇ ਜੇ ਸਾਨੂੰ ਇਤਿਹਾਸ ਨਹੀਂ ਪਤਾ ਨਾ, ਫਿਰ ਸਾਡੀ ਬੰਨ੍ਹੀ ਹੋਈ ਪੱਗ ਧੀਆਂ ਭੈਣਾਂ ਦੀ ਇੱਜ਼ਤਾਂ ਵੱਲ ਤੱਕੇਗੀ, ਇਹ ਬਚਾਏਗੀ ਨਹੀਂ, ਇਹ ਤੱਕੇਗੀ। ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਜਿੱਥੇ ਬਾਣੀ ਸਾਨੂੰ ਲਰਨ ਹੋਣੀ ਚਾਹੀਦੀ ਹੈ, ਯਾਦ ਸਾਡੇ ਹਿਰਦੇ ਵਿੱਚ ਵਸਣੀ ਚਾਹੀਦੀ, ਉੱਥੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਪੁਰਖਿਆਂ ਦਾ ਜੀਵਨ, ਉਹਨਾਂ ਦਾ ਫਲਸਫਾ, ਉਹਨਾਂ ਦੇ ਵਿਚਾਰ ਕੀ ਸਨ, ਸਾਡਾ ਜੀਵਨ, ਸਾਡੇ ਜੀਵਨ ਦਾ ਸਟਾਈਲ ਕੀ ਹੈ, ਸਾਡਾ ਸਾਰਾ ਜ਼ੋਰ ਕਿੱਧਰ ਲੱਗਾ, ਅਸੀਂ ਕੀ ਕੰਮ ਕਰਦੇ ਹਾਂ ਤੇ ਸਾਡੇ ਗੁਰੂ ਦੇ ਬਚਨ ਕੀ ਨੇ। ਜਿਸ ਦਿਨ ਇਹਨਾਂ ਦੋਵਾਂ ਦੇ ਵਿੱਚ ਅੰਤਰ ਪਤਾ ਚੱਲ ਗਿਆ, ਉਸ ਦਿਨ ਅਸੀਂ ਪੂਰਨ ਗੁਰਸਿੱਖ ਦੇ ਰਾਹ ਤੇ ਚੱਲ ਪਵਾਂਗੇ। ਸਾਡੇ ਗੁਰੂ ਦੇ ਬਚਨ ਸਨ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨ ਆਵੇ ਖੱਟੀਐ। ਲੰਗਰ ਲਗਾਓ, ਗੁਰੂ ਸ਼ਬਦ ਦਾ ਲੰਗਰ ਲਗਾਓ ਜਿਹਦੇ ਵਿੱਚ ਤੋਟ ਨਾ, ਗਿਆਨ ਦਾ ਲੰਗਰ ਲਗਾਓ, ਦੁਨੀਆ ਨੂੰ ਐਜੂਕੇਸ਼ਨ ਨਾਲ ਜੋੜੋ ਜਿਸ ਲੰਗਰ ਵਿੱਚ ਕਦੀ ਤੋਟ ਨਹੀਂ ਆ ਸਕਦੀ, ਜਿਹੜਾ ਕਦੀ ਨਹੀਂ ਘਟ ਸਕਦਾ। ਅਸੀਂ ਇੱਕ ਸ਼ਬਦ ਸੁਣਿਆ ਸਿਰਫ ਲੰਗਰ। ਹਾਂ, ਲੰਗਰ ਵੀ ਪ੍ਰਚਾਰ ਦਾ ਇੱਕ ਸਾਧਨ ਹੈ, ਮਾਧਿਅਮ ਹੈ। ਕਈ ਸੱਜਣਾ ਦੇ ਸਵਾਲ ਹੁੰਦੇ, ਗਿਆਨੀ ਜੀ ਗੁਰਸਿੱਖੀ ਪ੍ਰਫੁੱਲਤ ਨਹੀਂ ਹੋ ਰਹੀ, ਤੇ ਮੈਂ ਕਹਿੰਦਾ ਵੀ ਸਾਡੀਆਂ ਮਾਵਾਂ ਭੈਣਾਂ ਧੀਆਂ ਦੇ ਹੱਥ ਵਿੱਚ ਇਹ ਡੋਰ ਹੈ। ਇੱਕ ਬੱਚੀ ਸ਼ਿਕਸ਼ਿਤ ਹੋਏਗੀ, ਉਹ ਕਈ ਪਰਿਵਾਰਾਂ ਦੇ ਵਿੱਚ ਸਿੱਖੀ ਨੂੰ ਵੰਡੇਗੀ। ਉਹ ਕਿਸੇ ਦੀ ਭੈਣ ਹੈ, ਕਿਸੇ ਦੀ ਧੀ ਹੈ, ਕਿਸੇ ਦੀ ਮਾਂ, ਕਿਸੇ ਲਈ ਉਹਨੇ ਸੱਸ ਬਣਨਾ, ਕਿਸੇ ਦੀ ਨੂੰਹ ਬਣਨਾ ਹੈ। ਕਿੰਨੇ ਹੀ ਰਿਸ਼ਤੇ ਨੇ ਇੱਕ ਬੱਚੀ ਦੇ। ਇੱਕ ਬੱਚੀ ਜੇ ਸਿੱਖੀ ਦੀ ਗੁੜ੍ਹਤੀ ਲਵੇਗੀ, ਉਹ ਕਿੰਨਿਆਂ ਨੂੰ ਸਿੱਖੀ ਨਾਲ ਜੋੜ ਦੇਵੇਗੀ। ਇੱਕ ਬੱਚੀ ਪਰਿਵਾਰ ਵਿੱਚੋਂ ਜੇ ਸਿੱਖੀ ਨਾਲੋਂ ਟੁੱਟ ਗਈ ਨਾ, ਉਹਨੇ ਕਿੰਨਿਆਂ ਨੂੰ ਸਿੱਖੀ ਨਾਲੋਂ ਤੋੜ ਦੇਣਾ।
ਸਾਡੇ ਘਰਾਂ ਵਿੱਚ ਕਲੇਸ਼ ਦਾ ਕਾਰਨ ਵੀ ਇਹੋ ਹੀ ਹੈ ਵੀ ਅਸੀਂ ਨਾ ਤਾਂ ਗੁਰੂ ਦੇ ਹੋ ਹੀ ਸਕੇ ਹਾਂ ਤੇ ਨਾ ਹੋਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ। ਅੱਜ ਕੱਲ੍ਹ ਹਾਲਾਤ ਇਹ ਨੇ ਵੀ ਬੀਬੀਆਂ ਨੂੰ ਜੂੜਾ ਕਰਨਾ ਨਹੀਂ ਆਉਂਦਾ ਤੇ ਉਹ ਸੁਭਾਵਿਕ ਜਿਹੀ ਗੱਲ ਕਹਿ ਦਿੰਦੇ ਵੀ ਚੱਲ ਕਟਿੰਗ ਕਰਵਾ ਲਓ, ਕੋਈ ਗੱਲ ਨਹੀਂ, ਜਦੋਂ ਵੱਡਾ ਹੋਏਗਾ ਪੱਗ ਬੰਨ੍ਹ ਲਏਗਾ। ਨਹੀਂ, ਜੇ ਮਾਂ ਜੂੜਾ ਕਰਨੀ ਭੁੱਲ ਗਈ, ਜੇ ਪਿਓ ਊੜਾ ਪੜ੍ਹਾਉਣਾ ਭੁੱਲ ਗਿਆ, ਨਾ ਜੂੜਾ ਰਿਹਾ ਨਾ ਊੜਾ ਰਿਹਾ, ਦੋਵਾਂ ਤੋਂ ਗਏ, ਫਿਰ ਸਿੱਖੀ ਕਦੀ ਨਹੀਂ ਘਰ ਵਿੱਚ ਆ ਸਕਦੀ। ਬਹੁਤ ਮੁਸ਼ਕਲ ਹੈ। ਦੋ ਚੀਜ਼ਾਂ ਨੂੰ ਸੰਭਾਲ ਲਈਏ, ਇੱਕ ਊੜੇ ਨੂੰ ਪੰਜਾਬੀ ਨੂੰ, ਇੱਕ ਜੂੜੇ ਨੂੰ, ਗੁਰੂ ਸਾਹਿਬ ਜੀ ਦੀ ਦਿੱਤੀ ਸਿੱਖੀ ਨੂੰ। ਹਾਲਾਂਕਿ ਕੇਸਾਂ ਵਿੱਚ ਸਿੱਖੀ ਨਹੀਂ ਹੈ। ਭਾਈ ਤਾਰੂ ਸਿੰਘ ਜੀ ਤੋਂ ਸੁਣੀਏ, ਭਾਈ ਤਾਰੂ ਸਿੰਘ ਜੀ ਨੂੰ ਕਹਿੰਦੇ ਤੇਰਾ ਖੋਪੜ ਲਾਹ ਦਿੰਨੇ ਆ, ਤੂੰ ਸਿੱਖੀ ਤੋਂ ਟੁੱਟ ਜਾਏਗਾ। ਕਹਿੰਦਾ ਨਹੀਂ ਵੇ ਅੜਿਆ, ਖੋਪੜ ਲਾਹਿਆ ਮੈਂ ਸਿੱਖੀ ਤੋਂ ਟੁੱਟ ਨਹੀਂ ਜਾਵਾਂਗਾ, ਮੈਂ ਹੋਰ ਜੁੜ ਜਾਵਾਂਗਾ। ਸਿੱਖੀ ਮੇਰੇ ਅੰਦਰ ਦੇ ਵਿਚਾਰ ਨੇ, ਉਹ ਵਿਚਾਰ ਦਾ ਸ਼ਿੰਗਾਰ ਨੇ ਮੇਰੇ ਕੇਸ। ਤੂੰ ਤਾਂ ਸ਼ਿੰਗਾਰ ਖਤਮ ਕਰਦਾ ਹੈ, ਵਿਚਾਰ ਨਹੀਂ ਖਤਮ ਕਰ ਸਕਦਾ। ਸਿਰ ਜਾਵੇ ਤਾਂ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ ਤਾਂ ਸਿਦਕ ਹੈ। ਇਹ ਤਾਂ ਪਿਆਰ ਹੈ ਗੁਰੂ ਦੇ ਨਾਲ ਵੀ ਤੁਸੀਂ ਜਿੰਨਾ ਜ਼ਿਆਦਾ ਤੋੜੋਗੇ ਮੈਂ ਓਨਾ ਜ਼ਿਆਦਾ ਜੁੜਦਾ ਜਾਵਾਂਗਾ। ਇਹ ਪ੍ਰੇਮ ਹੈ ਸਾਡਾ ਗੁਰੂ ਨਾਲ। ਧੰਨ ਸਨ ਉਹ ਮਾਵਾਂ ਜੋ ਮੀਰ ਮੰਨੂ ਦੀ ਕੈਦ ਵਿੱਚ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਕੇ ਵੀ ਗੁਰੂ ਨਾਨਕ ਦੇ ਘਰ ਨੂੰ ਸਜਦਾ ਕਰਦੀਆਂ ਸਨ। ਮਾਲਕਾ, ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ, ਰੈਣ ਆਈ ਹੈ, ਆਪਣੇ ਭਾਣੇ ਅੰਦਰ ਬਤੀਤ ਕਰਾ ਲਈ। ਬੱਚਿਆਂ ਨੂੰ ਜਨਮ ਦੇਣ ਵਾਲੀ ਮਾਂ ਨੂੰ ਪੋਸ਼ਕ ਤੱਤਾਂ ਦੀ ਲੋੜ ਹੁੰਦੀ ਹੈ। ਇੱਕ ਬਾਟਾ ਪਾਣੀ ਦਾ ਦੇਣਾ, ਸੁੱਕੀ ਹੋਈ ਇੱਕ ਰੋਟੀ ਦੇਣੀ, ਉਸ ਰੋਟੀ ਤੇ ਸਾਰਾ ਦਿਨ ਗੁਜ਼ਾਰਨਾ, ਕਈ ਕਈ ਮਣ ਆਟਾ ਚੱਕੀ ਹੱਥਾਂ ਦੇ ਨਾਲ ਚਲਾਉਣੀ ਤੇ ਜਰਵਾਣਿਆਂ ਨੇ ਕੁੱਛੜ ਚੁੱਕੇ ਹੋਏ ਜਵਾਕਾਂ ਨੂੰ, ਬੱਚਿਆਂ ਨੂੰ ਉਛਾਲ ਕੇ ਨੇਜੇ ਵਿੱਚ ਪਰੋ ਦੇਣਾ, ਫਾੜ ਕੇ ਅੰਤਲੀਆਂ ਕੱਢ ਕੇ ਗਲ ਵਿੱਚ ਮਾਂ ਦੇ ਪਾ ਦੇਣਾ ਤੇ ਮਾਂ ਨੂੰ ਪੁੱਛਣਾ ਕੀ ਮਿਲੇ ਤੈਨੂੰ ਸਿੱਖੀ ਵਿੱਚੋਂ, ਤੇ ਮਾਂ ਨੇ ਆਖਣਾ ਧੰਨ ਗੁਰੂ ਨਾਨਕ।